ਸਿੰਘ ਸਾਹਿਬ ਜਥੇਦਾਰ ਸਾਹਿਬ ਨੂੰ ਇੱਥੇ ਪੱਤਰ ਦੇਣ ਵਾਸਤੇ ਆਏ ਸਾਂ, ਉਹ ਖੁਦ ਇੱਥੇ ਹਾਜ਼ਰ ਨਹੀਂ ਹੈਗੇ, ਜਿਸ ਕਰਕੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਮੈਂ ਇਹ ਪੱਤਰ ਜਿਹੜਾ ਇਹ ਉਹਨਾਂ ਦੇ ਦਫ਼ਤਰ ਸਕੱਤਰ ਨੂੰ ਇੱਥੇ ਜਿਹੜਾ ਇਹ ਦੇ ਰਿਹਾ। ਲੇਕਿਨ ਅਫਸੋਸ ਹੈ ਕਿ ਇਹ ਮੇਰੇ ਤੋਂ ਪੱਤਰ ਵੀ ਇੱਥੇ ਜਿਹੜਾ ਇਹ ਲੈਣ ਨੂੰ ਤਿਆਰ ਨਹੀਂ ਹੈ। ਇਹ ਕਹਿੰਦੇ ਨੇ ਵੀ ਇੱਥੇ ਬੋਲਣਾ ਨਹੀਂ। ਜੇ ਇੱਥੇ ਬੋਲਣਾ ਨਹੀਂ ਤਾਂ ਅਸੀਂ ਬੋਲਣਾ ਕਿੱਥੇ ਆ, ਇਹ ਤਾਂ ਸਾਨੂੰ ਦੱਸ ਦੇਣ। ਤੇ ਕੀ ਅਸੀਂ ਜਿਹੜਾ ਇਹ ਉੱਥੇ ਹੁਣ ਸਾਰੀਆਂ ਜਿਹੜੀਆਂ ਗੱਲਾਂ ਨੇ ਇੱਥੇ ਜਾ ਕੇ ਨਾਗਪੁਰ ਅਸੀਂ ਜਾ ਕੇ ਬੋਲਣਾ, ਕੀ ਅਸੀਂ ਮੋਦੀ ਕੋਲੇ ਜਾ ਕੇ ਬੋਲਣਾ? ਇਹ ਆ ਹੁਣ ਜਾ ਰਹੇ ਨੇ, ਇਹ ਦਫ਼ਤਰ ਚੋਂ ਜਾ ਰਹੇ ਨੇ, ਪੱਤਰ ਵੀ ਨਹੀਂ ਲੈ। ਚਲੋ ਨਾ ਲਓ ਜੀ ਪੱਤਰ, ਕੋਈ ਗੱਲ ਨਹੀਂ।
ਆਵਾਜ਼ ਬੰਦ ਕਰੋ, ਆਵਾਜ਼ ਬੰਦ ਕਰੋ, ਆਵਾਜ਼ ਬੰਦ ਕਰੋ।
ਸਾਡਾ ਸਵਾਲ ਹੈ ਕਿ ਕੀ ਸਾਡਾ ਗੁਰੂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ? ਕੀ ਸਾਡੇ ਗੁਰੂ ਚੋਰ, ਡਾਕੂ, ਕਾਤਲ ਸਨ? ਕੀ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਸਨ ਉਹ ਹਿੰਦੂ ਧਰਮ ਦੇ ਪ੍ਰਚਾਰਕ ਸਨ? ਇਹ ਤੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਹੀਂ ਬੋਲੀ? ਇੱਥੇ ਜਥੇਦਾਰ ਕਿਉਂ ਨਹੀਂ ਬੋਲੇ? ਸਕੱਤਰ ਹੈ, ਉਹ ਪੱਤਰ ਵੀ ਲੈਣ ਨੂੰ ਤਿਆਰ ਨਹੀਂ। ਇਹ ਮੇਰੀ ਕੌਮ ਦੇ ਚਰਨਾਂ 'ਚ ਅਪੀਲ ਹੈ ਕਿ ਹੁਣ ਕੌਮ ਦੇਖੇ ਕਿ ਕੀ ਸਾਨੂੰ ਕਰਨਾ ਚਾਹੀਦਾ ਹੈ।
ਨਹੀਂ, ਡਾਂਗਾਂ ਵਾਲੀ ਗੱਲ ਕੀ?
ਹੋਰ ਕੀ ਹੈ? ਤੁਸੀਂ ਇੰਨੀ ਗੱਲ ਵੀ ਨਹੀਂ ਸਾਡੀ ਸੁਣਦੇ। ਸਰਦਾਰ ਸਾਹਿਬ, ਅਕਾਲ ਤਖਤ ਸਾਹਿਬ ਦਾ ਜਥੇਦਾਰ ਆ, ਜੇ ਤਖਤ ਦਾ ਦਫ਼ਤਰ ਹੈ ਤੇ ਅਸੀਂ ਇਸ ਤਰ੍ਹਾਂ ਹੈ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੈ ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਸਾਹਿਬ ਨੂੰ ਇੱਥੇ ਪੱਤਰ ਦੇਣ ਵਾਸਤੇ ਆਏ ਸਾਂ, ਉਹ ਖੁਦ ਇੱਥੇ ਹਾਜ਼ਰ ਨਹੀਂ ਹੈਗੇ, ਜਿਸ ਕਰਕੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਮੈਂ ਇਹ ਪੱਤਰ ਜਿਹੜਾ ਇਹ ਉਹਨਾਂ ਦੇ ਦਫ਼ਤਰ ਸਕੱਤਰ ਨੂੰ ਇੱਥੇ ਜਿਹੜਾ ਇਹ ਦੇ ਰਿਹਾ। ਲੇਕਿਨ ਅਫਸੋਸ ਹੈ ਕਿ ਇਹ ਮੇਰੇ ਤੋਂ ਪੱਤਰ ਵੀ ਇੱਥੇ ਜਿਹੜਾ ਇਹ ਲੈਣ ਨੂੰ ਤਿਆਰ ਨਹੀਂ ਹੈ। ਹੁਣ ਅਫਸੋਸ ਹੈ ਕਿ ਜੇਕਰ ਅਸੀਂ ਆਪਣੀ ਕੌਮੀ ਮੁੱਦਿਆਂ ਦੀ ਫਰਿਆਦ ਕਰਨੀ ਹੈ ਤੇ ਉਹ ਕਿਹਦੇ ਕੋਲ ਕਰਨੀ ਹੈ? ਕਿ ਦਫ਼ਤਰ ਸਕੱਤਰ ਹੋਣ ਦੇ ਨਾਤੇ ਇਹਨਾਂ ਦੀ ਇੱਕ ਜ਼ਿੰਮੇਵਾਰੀ ਹੈ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰਨੀ, ਸਿਰਫ ਮੇਰੇ ਤੋਂ ਇੱਕ ਪੱਤਰ ਹੀ ਲੈਣਾ ਤੇ ਉਹ ਪੱਤਰ ਵੀ ਇਹ ਜਿਹੜਾ ਸਾਡੇ ਤੋਂ ਇਹ ਲੈਣ ਵਾਸਤੇ ਤਿਆਰ ਨਹੀਂ ਹੈਗੇ। ਇਹ ਕਹਿੰਦੇ ਨੇ ਵੀ ਇੱਥੇ ਬੋਲਣਾ ਨਹੀਂ। ਜੇ ਇੱਥੇ ਬੋਲਣਾ ਨਹੀਂ ਤਾਂ ਅਸੀਂ ਬੋਲਣਾ ਕਿੱਥੇ ਆ, ਇਹ ਤਾਂ ਸਾਨੂੰ ਦੱਸ ਦੇਣ। ਕਿ ਕੀ ਅਸੀਂ ਜਿਹੜਾ ਇਹ ਉੱਥੇ ਹੁਣ ਸਾਰੀਆਂ ਜਿਹੜੀਆਂ ਗੱਲਾਂ ਨੇ ਇੱਥੇ ਜਾ ਕੇ ਨਾਗਪੁਰ ਅਸੀਂ ਜਾ ਕੇ ਬੋਲਣਾ, ਕੀ ਅਸੀਂ ਮੋਦੀ ਕੋਲੇ ਜਾ ਕੇ ਬੋਲਣਾ? ਇਹ ਜਿਹੜੀ ਗੱਲ ਹੈ, ਇਹ ਆ ਹੁਣ ਜਾ ਰਹੇ ਨੇ, ਇਹ ਦਫ਼ਤਰ ਚੋਂ ਜਾ ਰਹੇ ਨੇ, ਪੱਤਰ ਵੀ ਨਹੀਂ ਲੈ। ਚਲੋ ਨਾ ਲਓ ਜੀ ਪੱਤਰ, ਕੋਈ ਗੱਲ ਨਹੀਂ।
ਆਵਾਜ਼ ਬੰਦ ਕਰੋ, ਆਵਾਜ਼ ਬੰਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਬਲਦੇਵ ਸਿੰਘ ਸਰਸਾ, ਮੇਰੇ ਨਾਲ ਸਰਦਾਰ ਨਸੀਬ ਸਿੰਘ ਜੀ ਸਾਂਗਣਾ, ਸਰਦਾਰ ਜਸਬੀਰ ਸਿੰਘ ਜੀ ਮੋਦਲ, ਸਰਦਾਰ ਜਗਤਾਰ ਸਿੰਘ ਜੀ ਸਾਂਗਣੇ ਤੋਂ ਅਸੀਂ ਅੱਜ ਇੱਥੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਹਾਂ। ਔਰ ਜਥੇਦਾਰ ਸਾਹਿਬ ਇੱਥੇ ਹੈ ਨਹੀਂ ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਕੱਤਰ ਨੂੰ ਮੰਗ ਪੱਤਰ ਦੇਣ ਲੱਗੇ ਆ ਤੇ ਸਕੱਤਰ ਸਾਹਿਬ ਜਿਹੜੇ ਨੇ ਉਹ ਮੰਗ ਪੱਤਰ ਲੈਣ ਤੋਂ ਹੀ ਇਨਕਾਰੀ ਆ, ਇੱਥੇ ਬੋਲ ਨਹੀਂ ਸਕਦੇ ਤੁਸੀਂ। ਹੁਣ ਇਹ ਮੰਗ ਪੱਤਰ ਹੈ ਕੀ ਹੈ? ਇਹ ਉਹ ਮੰਗ ਪੱਤਰ ਹੈ ਕਿ ਅਸੀਂ ਇਹ ਪੱਤਰ 'ਚ ਲਿਖਿਆ ਹੈ ਕਿ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਅਜਲਾਸ ਹੋਣ ਜਾ ਰਿਹਾ। ਅਸੀਂ ਇਸ ਪੱਤਰ ਦੇ ਵਿੱਚ ਜਥੇਦਾਰ ਨੂੰ ਸੰਬੋਧਨ ਕੀਤਾ ਹੈ ਕਿ ਇਸ ਜਨਰਲ ਅਜਲਾਸ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪੰਜਾਬ ਸਰਕਾਰ, ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਤੇ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜੋ ਸਿੱਖ ਧਰਮ ਦੇ ਇਤਿਹਾਸ ਦੀਆਂ ਧੱਜੀਆਂ ਉਡਾਈਆਂ ਗਈਆਂ, ਉਹਨਾਂ ਦੇ ਸਬੰਧ ਵਿੱਚ ਅਸੀਂ ਹੁਣ ਤੱਕ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ ਉਹਨਾਂ ਨੂੰ ਵੀ ਪੱਤਰ ਦੇ ਚੁੱਕੇ ਹਾਂ, ਜਿੰਨੇ ਜਥੇਦਾਰ ਰਹਿ ਚੁੱਕੇ ਨੇ ਉਹਨਾਂ ਨੂੰ ਵੀ ਪੱਤਰ ਦੇ ਚੁੱਕੇ ਹਾਂ। ਤੇ ਇਸ ਕਰਕੇ ਅਸੀਂ ਅੱਜ ਇਹ ਪੱਤਰ ਦੇ ਕੇ ਮੰਗ ਕਰਦੇ ਹਾਂ ਕਿ ਕੱਲ੍ਹ ਨੂੰ ਜਨਰਲ ਅਜਲਾਸ ਵਿੱਚ ਇਹ ਮੁੱਦਾ ਉਠਾਇਆ ਜਾਵੇ ਕਿ ਸਾਲ 1999 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਇਤਿਹਾਸ ਨਾਂ ਦੀ ਇੱਕ ਕਿਤਾਬ ਪਬਲਿਸ਼ ਕੀਤੀ ਗਈ, ਜਿਸ ਕਿਤਾਬ ਦਾ ਨਾਮ ਹੈ ਸਿੱਖ ਇਤਿਹਾਸ, ਜਿਹਦੇ ਵਿੱਚ ਗੁਰੂ ਸਾਹਿਬਾਨ ਦੇ ਖਿਲਾਫ ਅੱਤ ਮਾੜੀ ਸ਼ਬਦਾਵਲੀ ਲਿਖ ਕੇ ਤੇ ਉਹ ਕਿਤਾਬ ਪਬਲਿਸ਼ ਕੀਤੀ ਗਈ ਆ। ਔਰ ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 1997 ਤੋਂ ਲੈ ਕੇ 2002 ਤੱਕ ਅਕਾਲੀ ਪਾਰਟੀ ਦੀ, ਅਕਾਲੀ ਬੀਜੇਪੀ ਦੀ ਸਰਕਾਰ ਰਹੀ ਔਰ 2 ਤੋਂ 7 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ, 7 ਤੋਂ 17 ਤੱਕ ਫਿਰ ਅਕਾਲੀ ਬੀਜੇਪੀ ਦੀ ਸਰਕਾਰ ਰਹੀ। ਔਰ ਇਹਨਾਂ 20 ਸਾਲਾਂ ਦੇ ਵਿੱਚ ਸਿੱਖ ਧਰਮ ਨੂੰ ਮੁੱਢੋਂ ਰੱਦ ਕਰਕੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਹਿੰਦੂ ਧਰਮ ਦਾ ਪ੍ਰਚਾਰਕ ਦੱਸ ਕੇ ਪਲੱਸ 2 ਦੇ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ, ਉਹ ਕਿਤਾਬਾਂ ਪਬਲਿਸ਼ ਕਰਾਉਣ ਵਾਲੇ ਅਤੇ ਉਸ ਟਾਈਮ ਦੀ ਸਰਕਾਰ ਦੇ ਵਿੱਚ ਰਹਿ ਚੁੱਕੇ ਸਿੱਖਿਆ ਮੰਤਰੀਆਂ ਤੇ ਉਹਨਾਂ ਮੰਤਰੀਆਂ ਤੇ ਪੰਜਾਬ ਐਜੂਕੇਸ਼ਨ ਬੋਰਡ ਦੇ ਖਿਲਾਫ ਇਹ ਬਣਦੀ ਕਾਰਵਾਈ ਕੀਤੀ ਜਾਵੇ। ਅਤੇ ਇਸੇ ਤਰ੍ਹਾਂ ਤੀਸਰਾ ਇੱਕ ਮੁੱਦਾ ਹੋਰ ਹੈ, ਜੋ ਕਿ ਸਾਲ 2000 ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਉਸ ਵਕਤ ਦੇ ਮੁੱਖ ਮੰਤਰੀ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਸਤਿਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ। ਸਤਿਗੁਰੂ ਸ਼ਬਦ ਅਸੀਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਉਸ ਤੋਂ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਨੂੰ ਸਤਿਗੁਰੂ ਸ਼ਬਦ ਨਾਲ ਸੰਬੋਧਨ ਨਹੀਂ ਕਰ ਸਕਦੇ। ਲੇਕਿਨ ਉਸ ਵਕਤ ਦੇ ਮੁੱਖ ਮੰਤਰੀ ਨੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਸਤਿਗੁਰੂ ਰਾਮ ਸਿੰਘ ਚੇਅਰ ਸਥਾਪਿਤ ਕਰਕੇ ਇਹ ਦੇਹਧਾਰੀ ਡਮੀ ਗੁਰੂ ਨੂੰ ਮਾਨਤਾ ਦਿੱਤੀ ਹੈ। ਸੋ ਇਹਨਾਂ ਤਿੰਨਾਂ ਮੁੱਦਿਆਂ ਤੇ ਅਸੀਂ ਇਹ ਕਿਹਾ ਕਿ ਇਹ ਸ਼੍ਰੋਮਣੀ ਕਮੇਟੀ ਤੋਂ ਪੁੱਛਿਆ ਜਾਵੇ ਕਿ ਇਹਨਾਂ ਨੇ ਅੱਜ ਤੱਕ ਇਹ ਮੁੱਦੇ ਕਿਉਂ ਨਹੀਂ ਉਠਾਏ। ਸਾਡਾ ਸਵਾਲ ਹੈ ਕਿ ਕੀ ਸਾਡਾ ਗੁਰੂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ? ਕੀ ਸਾਡੇ ਗੁਰੂ ਚੋਰ, ਡਾਕੂ, ਕਾਤਲ ਸਨ? ਕੀ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਸਨ, ਉਹ ਹਿੰਦੂ ਧਰਮ ਦੇ ਪ੍ਰਚਾਰਕ ਸਨ? ਇਹ ਤੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਹੀਂ ਬੋਲੀ? ਇੱਥੇ ਜਥੇਦਾਰ ਕਿਉਂ ਨਹੀਂ ਬੋਲੇ? ਇਹ ਪੱਤਰ ਅੱਜ ਦੇਣ ਵਾਸਤੇ ਆਏ ਹਾਂ ਅਕਾਲ ਤਖਤ ਸਾਹਿਬ ਤੇ, ਤੇ ਅਕਾਲ ਤਖਤ ਦੇ ਜਥੇਦਾਰ ਦਾ ਜਿਹੜਾ ਸਕੱਤਰ ਹੈ, ਉਹ ਪੱਤਰ ਵੀ ਲੈਣ ਨੂੰ ਤਿਆਰ ਨਹੀਂ। ਇਹ ਮੇਰੀ ਕੌਮ ਦੇ ਚਰਨਾਂ 'ਚ ਅਪੀਲ ਹੈ ਕਿ ਹੁਣ ਕੌਮ ਦੇਖੇ ਕਿ ਕੀ ਸਾਨੂੰ ਕਰਨਾ ਚਾਹੀਦਾ ਹੈ। ਸਾਨੂੰ ਇਸੇ ਤਰ੍ਹਾਂ ਹੀ ਇਹ ਜਿਸ ਤਰ੍ਹਾਂ ਅੱਜ ਦੁਬਾਰਾ ਫੇਰ ਉਹੀ ਕੁਝ ਹੋ ਰਿਹਾ ਜੋ ਪਹਿਲਾਂ ਹੁੰਦਾ ਰਿਹਾ। ਸੋ ਅੱਜ ਸਾਨੂੰ ਵੇਖਣ ਦੀ ਲੋੜ ਹੈ, ਪਹਿਚਾਨਣ ਦੀ ਲੋੜ ਹੈ ਕਿ ਅੱਜ ਤੱਕ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਪ੍ਰਧਾਨ ਨੇ ਜਿਹੜੇ, ਜਿਹਦੇ ਜੇਬ ਚੋਂ ਪਹਿਲਾਂ ਪਿਓ ਦੀ ਜੇਬ ਚੋਂ ਨਿਕਲਦੇ ਸੀ, ਹੁਣ ਪੁੱਤ ਦੀ ਜੇਬ ਚੋਂ ਨਿਕਲਦੇ ਆ। ਕੱਲ੍ਹ ਨੂੰ ਜਿਹੜਾ ਉਹ ਜਨਰਲ ਇਜਲਾਸ ਹੋ ਰਿਹਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਆ, ਤੇ ਇਹ ਚ ਵੇਖਣਾ ਕਿ ਇਹ ਨਵੇਂ ਜਨਰਲ ਇਜਲਾਸ ਦੇ ਵਿੱਚ ਆਹ ਜਿਹੜੇ ਮੁੱਦੇ ਨੇ ਜਿਹੜੇ ਮੈਂ ਉਠਾਏ ਨੇ, ਕੀ ਇਹਨਾਂ ਮੁੱਦਿਆਂ ਨੂੰ ਉਹ ਜਨਰਲ ਇਜਲਾਸ ਵਿੱਚ ਉਠਾਉਂਦੇ ਆ ਜਾਂ ਨਹੀਂ ਉਠਾਉਂਦੇ, ਆਉਣ ਵਾਲਾ ਸਮਾਂ ਦੱਸੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।